ਕਿ ਜਦੋਂ ਇਹ ਗੱਲ ਚੱਲਦੀ ਆ, ਇਸ ਤੋਂ ਪਹਿਲਾਂ ਅਸੀਂ ਕਾਫੀ ਵਾਰ ਕਹਿ ਚੁੱਕੇ ਸੰਦੀਪ ਸਿੰਘ ਨੂੰ ਇਸ ਜਗ੍ਹਾ ਤੋਂ ਥ੍ਰੈਟ ਆ। ਅਸੀਂ ਜੇਲ੍ਹ ਬਦਲੀ ਕਰਨ ਨੂੰ ਵੀ ਕਿਹਾ ਸੀ ਤੇ ਬੈਰਕ ਬਦਲੀ ਕਰਨ ਨੂੰ ਵੀ ਕਿਹਾ, ਨਹੀਂ ਜੇਲ੍ਹ ਬਦਲੀ ਕਰਨੀ ਤੇ ਬੈਰਕ ਹੀ ਬਦਲੀ ਕਰ ਲਓ। ਜਿਹੜੀ ਜਗ੍ਹਾ ਤੇ ਤੁਸੀਂ ਰੱਖਿਆ ਹੋਇਆ ਵਾ, ਇਹਨੂੰ ਕਾਫੀ ਵਾਰ ਥ੍ਰੈਟ ਕਰ ਚੁੱਕੇ ਆ ਤੇ ਇਹਨੂੰ ਅਸੀਂ ਜਾਨੀ ਮਾਲੀ ਨੁਕਸਾਨ ਪਹੁੰਚਾਉਣਾ ਵਾ, ਇਹ ਕਹਿ ਚੁੱਕੇ ਸੀ, ਪਰ ਫਿਰ ਵੀ ਸੰਦੀਪ ਸਿੰਘ ਨੂੰ ਇੱਥੇ ਰੱਖਿਆ ਜਾ ਰਿਹਾ ਸੀ। ਜਿਹੜਾ ਬੰਦਾ ਅੰਦਰ 2.75 ਸਾਲ ਹੋ ਚੁੱਕੇ, ਅੱਜ ਤੱਕ ਕਿਸੇ ਨੇ ਤੂੰ ਕਰਕੇ ਨਹੀਂ ਉਹਨੇ ਅੱਜ ਤੱਕ ਕਿਸੇ ਨੂੰ ਬੁਲਾਇਆ, ਜੀ ਤੋਂ ਸਿਵਾ ਤੂੰ ਕਰਕੇ ਨਹੀਂ ਬੁਲਾਇਆ, ਤੇ ਉਹ ਬੰਦਾ ਕਿਹੜੀ ਹਰਕਤ ਹੈ, ਕਿਉਂ ਕਰੇਗਾ ਇਸ ਤਰ੍ਹਾਂ ਦੀ ਹਰਕਤ? ਜੇਲ੍ਹ ਪ੍ਰਸ਼ਾਸਨ ਨੂੰ ਅਸੀਂ ਕਾਫੀ ਵਾਰ ਕਹਿ ਚੁੱਕੇ, ਸਾਡੀ ਮੁਲਾਕਾਤ ਕਰਾਓ, ਸੰਦੀਪ ਸਿੰਘ ਦਾ ਹਾਲ ਦੱਸੋ, ਬਸ ਨਹੀਂ ਠੀਕ ਹੈ, ਠੀਕ ਹੈ। ਹੁਣ ਸਾਨੂੰ ਪਤਾ ਲੱਗਾ ਵਾ ਕਿ ਸੰਦੀਪ ਸਿੰਘ ਨਾਲ ਨੇ ਥਰਡ ਡਿਗਰੀ ਟੌਰਚਰ ਕੀਤਾ ਅੰਦਰ।
ਪਟਿਆਲਾ ਦੀ ਕੇਂਦਰੀ ਜੇਲ੍ਹ ਹਮੇਸ਼ਾ ਸੁਰਖੀਆਂ ਵਿੱਚ ਬਣੀ ਰਹਿੰਦੀ ਹੈ ਔਰ 10 ਤਰੀਕ ਨੂੰ ਤਦੋਂ ਸੁਰਖੀਆਂ ਦੇ ਵਿੱਚ ਫਿਰ ਆ ਜਾਂਦੀ ਹੈ ਕਿ ਜਦੋਂ ਇੱਕ ਵਿਅਕਤੀ ਦੇ ਵੱਲੋਂ ਤਿੰਨ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਹੈਗਾ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ, ਔਰ ਉਸ ਤੋਂ ਬਾਅਦ ਇਹ ਵਿਵਾਦ ਵੱਡੇ ਤੌਰ ਦੇ ਉੱਪਰ ਖੜਾ ਹੋ ਜਾਂਦਾ ਹੈ, ਕਿਉਂਕਿ ਇੱਕ ਵਿਅਕਤੀ ਸੰਦੀਪ ਸਿੰਘ ਸੰਨੀ, ਜੋ ਕਿ ਸੂਰੀ ਕਤਲਕਾਂਡ ਮਾਮਲੇ ਦੇ ਵਿੱਚ ਇਸ ਵਕਤ ਹਵਾਲਾਤੀ ਹੈ, ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ, ਔਰ ਉੱਥੇ ਹੀ ਤਿੰਨ ਸਾਬਕਾ ਪੁਲਿਸ ਮੁਲਾਜ਼ਮ ਜਿਹੜੇ ਨੇ ਆਪਣੇ ਵੱਖਰੇ ਵੱਖਰੇ ਕੇਸਾਂ ਦੇ ਵਿੱਚ ਆਪਣੇ ਹਵਾਲਾਤੀਏ ਦੇ ਤੌਰ ਦੇ ਉੱਪਰ ਇਸ ਵਕਤ ਕਿ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਉਸ ਦੌਰਾਨ ਸੰਦੀਪ ਸਿੰਘ ਦੇ ਵੱਲੋਂ ਉਹਨਾਂ ਤਿੰਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ, ਜਿਸ ਵਿੱਚ ਸੂਬਾ ਸਿੰਘ, ਜੋ ਕਿ ਸਾਬਕਾ ਇੰਸਪੈਕਟਰ ਰਹੇ ਨੇ, ਡੀਐਸਪੀ ਗੁਰਬਚਨ ਸਿੰਘ ਔਰ ਉਸ ਦੇ ਨਾਲ ਨਾਲ ਇੰਸਪੈਕਟਰ ਇੰਦਰਜੀਤ ਸਿੰਘ ਜਿਹੜੇ ਨੇ ਉਹ ਜ਼ਖਮੀ ਹੁੰਦੇ ਨੇ। ਤੇ ਇਸ ਵਕਤ ਉਹ ਜ਼ਖਮੀ ਹਾਲਾਤਾਂ ਦੇ ਵਿੱਚ ਹਾਲਾਂਕਿ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਲੇਕਿਨ ਦੂਸਰੇ ਪਾਸੇ ਸਵਾਲ ਇਹ ਵੀ ਖੜਾ ਹੋ ਜਾਂਦਾ ਹੈ ਕਿਉਂਕਿ ਇਹਨਾਂ ਦੇ ਕੇਸ ਬੜੇ ਤਾਲੁਕ ਰੱਖਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਿਹਾ ਗਿਆ ਕਿ ਜੋ ਗੁਰਬਚਨ ਸਿੰਘ ਤਾਂ ਸੂਬਾ ਸਿੰਘ 1993 ਦੇ ਜੋ ਫੇਕ ਇਨਕਾਊਂਟਰ ਮਾਮਲੇ ਦੇ ਵਿੱਚ ਪਿੱਛੇ ਸੀਬੀਆਈ ਨੇ ਜਿਨ੍ਹਾਂ ਨੂੰ ਸਜ਼ਾ ਸੁਣਾਈ ਹੈ, ਉਸ ਕੇਸ ਦੇ ਵਿੱਚ ਲਗਾਤਾਰ ਜਿਹੜੀ ਹੈ ਆਪਣੀ ਸਜ਼ਾ ਜਿਹੜੀ ਹੈ ਉਹ ਇਸ ਪਟਿਆਲਾ ਕੇਂਦਰੀ ਜੇਲ੍ਹ ਦੇ ਵਿੱਚ ਕੱਟ ਰਹੇ ਸੀ। ਤਾਂ ਦੂਸਰੇ ਪਾਸੇ ਇੰਦਰਜੀਤ ਸਿੰਘ ਜਿਹੜੇ ਨੇ ਉਹ ਕਿਸੇ ਐਨਡੀਪੀਐਸ ਐਕਟ ਮਾਮਲੇ ਦੇ ਵਿੱਚ ਜਿਹੜੀ ਆਪਣੀ ਸਜ਼ਾ ਇਸ ਪਟਿਆਲਾ ਕੇਂਦਰੀ ਦੇ ਵਿੱਚ ਕੱਟ ਰਹੇ ਸੀ। ਤਾਂ ਉਸ ਤੋਂ ਦੂਸਰੇ ਪਾਸੇ ਸੰਦੀਪ ਸਿੰਘ ਸੰਨੀ, ਜੋ ਕਿ ਸੂਰੀ ਕਤਲਕਾਂਡ ਮਾਮਲੇ ਦੇ ਵਿੱਚ ਜਦੋਂ ਸੂਰੀ ਕਤਲ ਕਾਂਡ ਹੁੰਦਾ ਹੈ ਤਾਂ ਉਸ ਦੇ ਵਿੱਚ ਸਨੀ ਸਿੰਘ ਦੇ ਵੱਲੋਂ ਗੋਲੀ ਮਾਰੀ ਜਾਂਦੀ ਹੈਗੀ ਹੈ sudhirsuri ਦੇ ਅੰਮ੍ਰਿਤਸਰ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹ ਇਸ ਕੇਂਦਰੀ ਜੇਲ੍ਹ ਦੇ ਵਿੱਚ ਆਉਂਦੇ ਨੇ ਔਰ ਹਲੇ ਉਹ ਹਵਾਲਾਤੀਆਂ ਨੇ। ਤਾਂ ਦੂਸਰੇ ਪਾਸੇ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਇਹ ਕੇਂਦਰੀ ਜੇਲ੍ਹ ਇਸ ਵਕਤ ਸੁਰਖੀਆਂ ਦੇ ਵਿੱਚ ਤਾਂ ਵੀ ਹੈ ਕਿਉਂਕਿ ਇੱਕ ਸਾਬਕਾ ਮੁਲਾਜ਼ਮਾਂ ਦੇ ਉੱਪਰ ਜਿਹੜਾ ਹਮਲਾ ਹੁੰਦਾ ਔਰ ਉਹਨਾਂ ਦੇ ਹਾਲਾਤ ਨਾਜ਼ੁਕ ਦੱਸੇ ਜਾ ਰਹੇ ਨੇ। ਹਾਲਾਂਕਿ ਇੰਦਰਜੀਤ ਸਿੰਘ ਨੂੰ ਜਿਹੜੀਆਂ ਉਹ ਸੱਟਾਂ ਲੱਗੀਆਂ ਸੀਗੀਆਂ, ਤਾਂ ਦੂਸਰੇ ਪਾਸੇ ਗੁਰਬਚਨ ਸਿੰਘ ਨੂੰ ਵੀ ਸੱਟਾਂ ਲੱਗੀਆਂ ਸੀ, ਲੇਕਿਨ ਜਦੋਂ ਸੂਬਾ ਸਿੰਘ ਨੂੰ ਸੱਟਾਂ ਲੱਗੀਆਂ ਤਾਂ ਉਹ ਸੱਟਾਂ ਕਿਤੇ ਨਾ ਕਿਤੇ ਸੀਰੀਅਸ ਵੀ ਦੱਸੀ ਜਾ ਰਹੀਆਂ ਨੇ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ ਦੀਆਂ, ਤੁਸੀਂ ਵੇਖ ਸਕਦੇ ਹੋ ਕਿ ਤਮਾਮ ਅਮਲਾ ਜਿਹੜਾ ਉਹ ਪੁਲਿਸ ਦਾ ਜਾਰੀ ਵਿਖਾਈ ਦੇ ਰਿਹਾ ਹੈਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਡੀਆਈਜੀ ਪਟਿਆਲਾ, ਡੀਆਈਜੀ ਜੇਲ੍ਹ ਦੀ ਇਹ ਗੱਡੀ ਹੈ ਜਿਹੜੀ ਤੁਸੀਂ ਰਵਾਨਾ ਹੁੰਦੇ ਹੋਏ ਵੇਖ ਪਾ ਰਹੇ ਹੋ, ਕਿਉਂਕਿ ਇੱਥੇ ਵੱਡੇ ਪੱਧਰ ਦੇ ਉੱਪਰ ਇਸ ਵਕਤ ਸਿੱਖ ਜਥੇਬੰਦੀਆਂ ਜਿਹੜੀਆਂ ਨੇ ਉਹ ਇਕੱਠੀਆਂ ਹੋ ਚੁੱਕੀਆਂ ਨੇ ਔਰ ਇਹ ਇੱਕ ਸਾਫ਼ ਤੌਰ ਦੇ ਉੱਪਰ ਕਹਿ ਰਹੇ ਨੇ ਕਿ ਸੰਦੀਪ ਸੰਨੀ, ਜਿਸ ਦੀ ਕਿ ਪੇਸ਼ੀ ਸੀਗੀ ਅੱਜ ਕੱਲ ਕੋਰਟ ਦੇ ਵਿੱਚ, ਲੇਕਿਨ ਉਸ ਨੂੰ ਪੇਸ਼ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਹੈਗਾ ਕਿ ਜੇਕਰ ਉਹਨਾਂ ਦੇ ਉੱਪਰ ਕੁੱਟਮਾਰ ਹੋਈ ਹੈ ਉਹਨਾਂ ਦੇ ਨਾਲ, ਇਹ ਇਲਜ਼ਾਮ ਨੇ, ਔਰ ਇਹ ਵੀ ਕਿਹਾ ਜਾ ਰਿਹਾ ਕਿ ਸ਼ਾਇਦ ਉਹਨਾਂ ਨਾਲ ਕੁੱਟਮਾਰ ਹੋਈ ਹੈ ਤਾਂ ਸਾਨੂੰ ਜਿਹੜਾ ਪਰਿਵਾਰ ਨੂੰ ਨਹੀਂ ਮਿਲਾਇਆ ਜਾ ਰਿਹਾ। ਤਾਂ ਕਰਕੇ ਅੱਜ ਸਿੱਖ ਜਥੇਬੰਦੀਆਂ ਵੱਡੇ ਪੱਧਰ ਦੇ ਉੱਪਰ ਇਸ ਵਕਤ ਇਕੱਠੀਆਂ ਹੋਈਆਂ ਨੇ। ਤਾਂ ਉਹ ਜਥੇਬੰਦੀਆਂ ਤੁਸੀਂ ਦੇਖ ਪਾ ਰਹੇ ਹੋ ਕਿ ਜੋ ਜੇਲ੍ਹ ਦੇ ਬਾਹਰ ਇਕੱਠੀਆਂ ਨੇ, ਭਾਵੇਂ ਉਹ ਅਕਾਲੀ ਦਲ ਵਾਰਿਸ ਪੰਜਾਬ ਦੇ ਹੋਣ ਜਾਂ ਹੋਰ ਜਥੇਬੰਦੀਆਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਥੇਬੰਦੀ ਹੋਵੇ ਜਾਂ ਹੋਰ ਜਥੇਬੰਦੀਆਂ, ਬਾਕੀ ਨਿਹੰਗ ਸਿੰਘ ਫੌਜਾਂ ਹੋਣ, ਤਾਂ ਉਹ ਵੀ ਇਸ ਵਕਤ ਜਿਹੜੇ ਨੇ ਉਹ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਬਾਹਰ ਮੌਜੂਦ ਨੇਗੇ ਔਰ ਸਿੱਧੇ ਤੌਰ ਦੇ ਉੱਪਰ ਕਹਿ ਰਹੇ ਨੇ ਕਿ ਸਾਨੂੰ ਸਨੀ ਸਿੰਘ ਦੇ ਨਾਲ ਜਿਹੜਾ ਉਹ ਮਿਲਾਇਆ ਜਾਵੇ, ਜੋ ਸੰਦੀਪ ਸਨੀ ਇਸ ਵਕਤ ਸੂਰੀ ਕਤਲਕਾਂਡ ਮਾਮਲੇ ਦੇ ਵਿੱਚ ਹਵਾਲਾਤੀ ਹੈ, ਉਸ ਦੇ ਨਾਲ ਮਿਲਾਇਆ ਜਾਵੇ। ਤਾਂ ਸਿੱਧੇ ਤੌਰ ਦੇ ਉੱਪਰ ਜੇਕਰ ਕਹੀਏ ਤਾਂ ਇਹ ਕਈ ਤਾਰਾਂ, ਕਿਉਂਕਿ ਜਦੋਂ ਤਰਨਤਾਰਨ ਦਾ ਇਨਕਾਊਂਟਰ ਹੁੰਦਾ, 1993 ਦਾ ਕੇਸ ਦੱਸਿਆ ਜਾ ਰਿਹਾ, 1993 ਦੇ ਕੇਸ ਦੇ ਵਿੱਚ ਕਈ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਉਹ ਸੀਬੀਆਈ ਦੇ ਵੱਲੋਂ ਕੋਈ ਟ੍ਰਾਇਲ ਤੇ ਚੱਲ ਰਹੇ ਸੀ ਤੇ ਕਈਆਂ ਨੂੰ ਸਜ਼ਾ ਸੁਣਾ ਦਿੱਤੀ ਗਈ ਸੀ। ਤਾਂ ਉਹਨਾਂ ਹੀ 1993 ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਇਹ ਦੋ ਜਿਹੜੇ ਇੰਸਪੈਕਟਰ ਸੀ, ਇੱਕ ਡੀਐਸਪੀ ਸੀ ਸਾਬਕਾ, ਤਾਂ ਇਹ ਦੋਨੋਂ ਆਪਣੀ ਜਿਹੜੀ ਹੈ ਉਹ ਇਸ ਵਕਤ ਸਜ਼ਾ ਭੁਗਤ ਰਹੇ ਸੀ। ਤਾਂ ਉਸ ਤੋਂ ਬਾਅਦ 10 ਤਰੀਕ ਨੂੰ ਤਕਰੀਬਨ ਸੋਰਸਸ ਦੇ ਹਿਸਾਬ ਦੇ ਨਾਲ 12 ਵਜੇ ਦੇ ਕਰੀਬ ਜਿਹੜਾ ਕਤਲ ਕਾਂਡ ਦੇ ਵਿੱਚ ਸਜ਼ਾ ਕੱਟ ਰਹੇ Sandeep Singh ਦੇ ਵੱਲੋਂ ਉਹਨਾਂ ਦੀ ਬੈਰਿਕ ਦੇ ਵਿੱਚ ਜਾ ਕੇ ਇੱਕ ਪਾਈਪ ਦੇ ਨਾਲ ਜਿਹੜਾ ਉਹ ਹਮਲਾ ਕੀਤਾ ਜਾਂਦਾ ਹੈਗਾ, ਜਿਸ ਦੇ ਵਿੱਚ ਤਿੰਨਾਂ ਨੂੰ ਜਿਹੜਾ ਉਹ ਜ਼ਖਮੀ ਕਰ ਦਿੱਤਾ ਜਾਂਦਾ। ਤਾਂ ਤਿੰਨਾਂ ਨੂੰ ਜ਼ਖਮੀ ਹਾਲਾਤਾਂ ਦੇ ਵਿੱਚ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈਗਾ। ਤਾਂ ਉਸ ਤੋਂ ਬਾਅਦ ਕਾਫੀ ਸਵਾਲ ਜਿਹੜੇ ਨੇ ਉਹ ਜੇਲ੍ਹ ਦੀ ਸੁਰੱਖਿਆ ਨੂੰ ਲੈ ਕੇ ਵੀ ਖੜੇ ਹੋ ਜਾਂਦੇ ਨੇ ਔਰ ਦੂਸਰੇ ਪਾਸੇ ਤਾਂ ਵੀ ਸਵਾਲ ਖੜੇ ਹੋ ਜਾਂਦੇ ਨੇ ਜਦੋਂ ਇਹ ਕਿਹਾ ਗਿਆ ਹੋਵੇ ਪਰਿਵਾਰ ਦੇ ਵੱਲੋਂ ਕਿ ਅਸੀਂ ਕਈ ਵਾਰ ਜਿਹੜਾ ਉਹ ਜੇਲ੍ਹ ਪ੍ਰਸ਼ਾਸਨ ਨੂੰ ਧਿਆਨ ਦੇ ਵਿੱਚ ਲਿਆ ਚੁੱਕੇ ਹਾਂ, ਕਈ ਵਾਰ ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਕਿ Sandeep Singh ਦੀ ਜਿਹੜੀ ਉਹ ਬੈਰਕ ਨੂੰ ਚੇਂਜ ਕੀਤਾ ਜਾਵੇ, ਕਿਉਂਕਿ ਜਿਹੜੇ ਨਾਲ ਪਏ ਉਹਦੇ ਇੰਸਪੈਕਟਰ ਨੇ ਸਾਬਕਾ, ਉਹ ਉਸ ਨੂੰ ਕਿਸੇ ਨਾ ਕਿਤੇ ਪ੍ਰਵੋਕ ਕਰਦੇ ਨੇ। ਔਰ ਜੋ ਪਰਿਵਾਰ ਦਾ ਇਲਜ਼ਾਮ ਹੈ ਉਹ ਸਿੱਧੇ ਤੌਰ ਦੇ ਉੱਪਰ ਇਹੀ ਹੈ ਕਿ ਉਸ ਪ੍ਰਵੋਕ ਹੋਣ ਕਾਰਨ ਜਿਹੜਾ ਉਹ ਇਸ ਤਰੀਕੇ ਦਾ ਕਦਮ Sandeep Singh ਦੇ ਵੱਲੋਂ ਚੁੱਕਿਆ ਗਿਆ ਹੋਵੇਗਾ, ਤਾਂ ਉਸ ਦੀ ਜਾਂਚ ਜਿਹੜੀ ਉਹ ਕਿਤੇ ਨਾ ਕਿਤੇ ਹੋਣੀ ਚਾਹੀਦੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਦੇਖ ਰਹੇ ਹੋ ਕਿ ਵੱਖ-ਵੱਖ ਜਥੇਬੰਦੀਆਂ ਨੇ ਜੋ ਇਸ ਵਕਤ ਇੱਥੇ ਮੌਜੂਦ ਨੇ ਔਰ ਸਿੱਧੇ ਤੌਰ ਦੇ ਉੱਪਰ ਇਹੀ ਕਹਿ ਰਹੀਆਂ ਨੇ ਕਿ ਸਾਨੂੰ Sandeep Singh ਨੂੰ ਮਿਲਣ ਦਾ ਜਿਹੜਾ ਉਹ ਮੌਕਾ ਦਿੱਤਾ ਜਾਵੇ। ਤਾਂ ਦੂਸਰੇ ਪਾਸੇ ਪਰਿਵਾਰ ਜਿਹੜਾ ਉਹ ਇਸ ਵਕਤ ਪਟਿਆਲਾ ਦੀ ਕੋਰਟ ਦੇ ਵਿੱਚ ਮੌਜੂਦ ਹੈ, ਜਿੱਥੇ ਉਹ ਆਰਡਰਸ ਲੈਣ ਦੇ ਲਈ ਗਏ ਨੇ, ਜੱਜ ਸਾਹਿਬਾਨ ਦੇ ਕੋਲ ਪੇਸ਼ ਹੋਣ ਦੇ ਲਈ ਗਏ ਨੇ ਜਾਂ ਕਾਗਜ਼ ਤਿਆਰ ਕਰਨ ਲਈ ਗਏ ਨੇ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਜਾ ਕੇ Sandeep Singh ਦੇ ਨਾਲ ਮੁਲਾਕਾਤ ਕਰ ਸਕੀਏ ਕਿ ਉਸਦੇ ਇਸ ਵਕਤ ਹਾਲਾਤ ਕੀ ਨੇ, ਕਿਉਂਕਿ ਇਹ ਲੋਕ ਇੱਦਾਂ ਇਹਨਾਂ ਲੋਕਾਂ ਦਾ ਇਲਜ਼ਾਮ ਹੈ ਕਿ ਕਿਤੇ ਨਾ ਕਿਤੇ ਪੁਲਿਸ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ, ਤਾਂ ਸਾਨੂੰ ਉਸ ਦੇ ਹਾਲਾਤਾਂ ਦੇ ਬਾਰੇ ਜਾਣੂ ਹੋਣਾ ਚਾਹੀਦਾ। ਸੰਨੀ ਦੇ ਬ੍ਰਦਰ ਸਾਡੇ ਨਾਲ ਮੌਜੂਦ ਨੇਗੇ। ਹਰਦੀਪ ਜੀ, ਕੀ ਕੁਝ ਹੋਇਆ ਜੀ, ਕੀ ਕੁਝ ਜਾਣਕਾਰੀ ਤੁਹਾਡੇ ਕੋਲ ਹੁਣ ਤੱਕ ਮਿਲ ਪਾਈ ਹੈ?
ਹੁਣ ਤੱਕ ਇਹ ਜਾਣਕਾਰੀ ਮਿਲ ਪਾਈ ਹੈ ਜੀ, Sandeep Singh ਦੇ ਨਾਲ ਜੋ ਵੀ ਕਾਫੀ ਜੇਲ੍ਹ ਪ੍ਰਸ਼ਾਸਨ ਵੱਲੋਂ ਕਾਫੀ ਤੰਗ ਪਰੇਸ਼ਾਨ ਕੀਤਾ ਗਿਆ, ਉਹਨਾਂ ਨੂੰ ਕਾਫੀ ਅੰਦਰ ਸੱਟਾਂ ਪੈਰਾਂ ਲਾਈਆਂ ਗਈਆਂ, ਥਰਡ ਡਿਗਰੀ ਟੌਰਚਰ ਕੀਤਾ ਗਿਆ Sandeep Singh ਨੂੰ ਪੁਲਿਸ ਪ੍ਰਸ਼ਾਸਨ ਵੱਲੋਂ।
ਇਹ ਕੀ ਚਰਚਾਵਾਂ ਨੇ ਕਿ ਵੀ ਪਹਿਲਾਂ ਪਰਿਵਾਰ ਨੇ ਕਿਹਾ ਸੀ ਕਿ ਬੈਰਕ ਚੇਂਜ ਕਰ ਦਿਓ, ਕੀ ਸੱਚਾਈ ਕੀ ਹੈ ਇਸ ਦੇ ਵਿੱਚ?
ਅਸਲ ਵਿੱਚ ਗੱਲ ਹੈ ਕਿ ਜਦੋਂ ਇਹ ਗੱਲ ਚੱਲਦੀ ਆ, ਇਸ ਤੋਂ ਪਹਿਲਾਂ ਅਸੀਂ ਕਾਫੀ ਵਾਰ ਕਹਿ ਚੁੱਕੇ Sandeep Singh ਨੂੰ ਇਸ ਜਗ੍ਹਾ ਤੋਂ ਥ੍ਰੈਟ ਆ, ਅਸੀਂ ਜੇਲ੍ਹ ਬਦਲੀ ਕਰਨ ਨੂੰ ਵੀ ਕਿਹਾ ਸੀ ਤੇ ਬੈਰਕ ਬਦਲੀ ਕਰਨ ਨੂੰ ਵੀ ਕਿਹਾ, ਨਹੀਂ ਜੇਲ੍ਹ ਬਦਲੀ ਕਰਨੀ ਤੇ ਬੈਰਕ ਹੀ ਬਦਲੀ ਕਰ ਲਓ। ਜਿਹੜੀ ਜਗ੍ਹਾ ਤੇ ਤੁਸੀਂ ਰੱਖਿਆ ਹੋਇਆ ਵਾ, ਇਹਨੂੰ ਕਾਫੀ ਵਾਰ ਥ੍ਰੈਟ ਕਰ ਚੁੱਕੇ ਆ ਤੇ ਇਹਨੂੰ ਅਸੀਂ ਜਾਨੀ ਮਾਲੀ ਨੁਕਸਾਨ ਪਹੁੰਚਾਉਣਾ ਵਾ, ਇਹ ਕਹਿ ਚੁੱਕੇ ਸੀ, ਪਰ ਫਿਰ ਵੀ Sandeep Singh ਨੂੰ ਇੱਥੇ ਰੱਖਿਆ ਜਾ ਰਿਹਾ ਸੀ। ਇਹ ਪ੍ਰੀ ਪਲੈਨਿੰਗ ਕੰਮ ਜੇਲ੍ਹ ਪ੍ਰਸ਼ਾਸਨ ਨੇ ਕਰਵਾਇਆ ਸਾਰਾ।
ਇਹ ਕੌਣ ਲੋਕ ਇਸ ਤਰੀਕੇ ਦੀ ਥ੍ਰੈਟ ਦੇ ਰਹੇ ਸੀ? ਕੋਈ ਜੇਲ੍ਹ ਦੇ ਵਿੱਚ ਨਾਲ ਸੀਗੇ, ਉਸ ਬੈਰਕ ਦੇ ਵਿੱਚ ਸੀਗੇ ਜਾਂ ਕੋਈ ਹੋਰ ਬਾਹਰਲੇ ਲੋਕ?
ਇਹ ਸਾਰੇ ਜਿਹੜੇ ਆਪਣੇ ਜੇਲ੍ਹ ਸੁਪਰਡੈਂਟ ਨੂੰ ਸਭ ਕੁਝ ਪਤਾ ਵਾ, ਜਿਹੜੇ ਅੰਦਰ ਜਿਹੜੇ ਮੁਲਾਜ਼ਮ ਨੇ, ਜਿਹੜੇ ਆਪਣੇ 84 ਵੇਲੇ ਜਿਨ੍ਹਾਂ ਨੇ ਸਿੱਖਾਂ ਦੇ ਕਤਲੇਆਮ ਕੀਤਾ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਉਹ ਜਿਹੜੇ ਆਪਣੇ ਸਜ਼ਾ ਕੱਟਦੇ ਪਏ ਨਾ, ਜਿਹੜੇ ਪੁਲਿਸ ਵਾਲੇ ਉੱਥੇ ਜਿਹੜੇ ਪੁਲਿਸ ਮੁਲਾਜ਼ਮ ਦੇ, ਤੇ ਉਹਨਾਂ ਨੇ Sandeep Singh ਨੂੰ ਕਾਫੀ ਵਾਰ ਥ੍ਰੈਟ ਕਰ ਚੁੱਕੇ ਪਹਿਲਾਂ ਵੀ।
ਉਸੇ ਕੇਸ 'ਚ ਕਰ ਰਹੇ ਨੇ ਮੁੰਡਿਆਂ ਨੂੰ ਮਾਰਨ ਦੇ ਕੇਸ
ਤੇ ਇਹੀਓ ਮਸਲੇ ਵਿੱਚ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ Sandeep Singh ਦੀ ਬੈਰਕ ਬਦਲ ਦਿਓ ਤੇ Sandeep Singh ਨੂੰ ਥ੍ਰੈਟ ਹੈ ਇਹਨਾਂ ਤੋਂ।
ਇਹ ਲਾਪਰਵਾਹੀ ਰਹੀ ਹੈ ਤਾਂ ਹੀ ਇਹ ਕੱਲ ਉਸ ਦਿਨ 10 ਤਰੀਕ ਨੂੰ ਇਹ ਪੂਰਾ ਸਾਰਾ ਕੁਝ ਹੋਇਆ।
ਜਾਣ ਬੁੱਝ ਕੇ ਕੀਤਾ ਜੀ।
ਬਿਲਕੁਲ ਜੀ, ਇਹ ਲਾਪਰਵਾਹੀ ਵੀ ਕਹਿ ਸਕਦੇ ਹਾਂ ਜਾਂ ਇਹਨਾਂ ਦੀ ਸਾਜ਼ਿਸ਼ ਹੀ ਇੱਦਾਂ ਇੱਦਾਂ ਕਰਨਾ।
ਪਰ ਇਹ ਕਿਹਾ ਗਿਆ ਕਿ Sandeep Singh ਦੇ ਵੱਲੋਂ ਪਹਿਲਾਂ ਵਾਰ ਕੀਤੇ ਗਏ ਨੇਗੇ, ਸੁੱਤੇ ਤੇ ਵਾਰ ਕੀਤੇ ਗਏ ਨੇ, ਨਿਹੱਥਿਆਂ ਤੇ ਵਾਰ ਕੀਤੇ ਗਏ ਨੇ, ਇਹ ਸਾਰਾ ਜ਼ਿਕਰ ਆ ਰਿਹਾ।
ਮੈਂ ਤੁਹਾਨੂੰ ਇਹ ਚੀਜ਼ ਦਾ ਦੱਸਦਾ ਵਾਂ, ਜਿਹੜਾ ਬੰਦਾ ਅੰਦਰ 2.75 ਸਾਲ ਹੋ ਚੁੱਕੇ, ਅੱਜ ਤੱਕ ਕਿਸੇ ਨੇ ਤੂੰ ਕਰਕੇ ਨਹੀਂ ਉਹਨੇ ਅੱਜ ਤੱਕ ਕਿਸੇ ਨੂੰ ਬੁਲਾਇਆ, ਜੀ ਤੋਂ ਸਿਵਾ ਤੂੰ ਕਰਕੇ ਨਹੀਂ ਬੁਲਾਇਆ, ਤੇ ਉਹ ਬੰਦਾ ਕਿਹੜੀ ਹਰਕਤ ਹੈ, ਕਿਉਂ ਕਰੇਗਾ ਇਸ ਤਰ੍ਹਾਂ ਦੀ ਹਰਕਤ?
ਇਹਨਾਂ ਨੂੰ ਮਿਲਾਉਂਦੇ ਕਿਉਂ ਨਹੀਂ ਜੇ ਹੈ ਤਾਂ?
ਹੁਣ ਤੱਕ ਮੁਲਾਕਾਤ ਹੋਈ?
ਬਿਲਕੁਲ ਨਹੀਂ। ਜੇਲ੍ਹ ਪ੍ਰਸ਼ਾਸਨ ਨੂੰ ਅਸੀਂ ਕਾਫੀ ਵਾਰ ਕਹਿ ਚੁੱਕੇ ਸਾਡੀ ਮੁਲਾਕਾਤ ਕਰਾਓ, Sandeep Singh ਦਾ ਹਾਲ ਦੱਸੋ, ਬਸ ਨਹੀਂ ਠੀਕ ਹੈ ਠੀਕ ਹੈ। ਹੁਣ ਸਾਨੂੰ ਪਤਾ ਲੱਗਾ ਵਾ ਕਿ Sandeep Singh ਨਾਲ ਨੇ ਥਰਡ ਡਿਗਰੀ ਟੌਰਚਰ ਕੀਤਾ ਅੰਦਰ।
ਅੱਛਾ,
ਜੇਲ੍ਹ ਪ੍ਰਸ਼ਾਸਨ ਨੇ ਇਹ ਸਾਰੀ ਜ਼ਿੰਮੇਵਾਰੀ ਜੇਲ੍ਹ ਸੁਪਰਡੈਂਟ ਦੀ ਬਣਦੀ ਸੀ, ਉਹਨੇ ਸਾਰਾ ਕੁਝ ਆਪਣੀ ਨਿਗਰਾਨੀ 'ਚ ਹੀ ਕਰਾਇਆ ਵਾ। ਇਹ ਸਾਰੀ ਜ਼ਿੰਮੇਵਾਰੀ ਜੇਲ੍ਹ ਪ੍ਰਸ਼ਾਸਨ ਦੀ ਬਣਦੀ, ਜੋ ਉਹਨਾਂ ਨੇ ਕਾਨੂੰਨੀ ਕਾਰਵਾਈ ਜਿਹੜੀ Sandeep Singh ਤੇ, ਚਲੋ ਠੀਕ ਆ, ਅੰਦਰ ਜੋ ਵੀ ਹੋਇਆ ਵਾ, ਨਹੀਂ ਹੋਇਆ ਹੋਇਆ, Sandeep Singh ਨੂੰ ਉਹ ਅਟੈਕ ਕਰਨ ਆਏ, Sandeep Singh ਦਾ ਕੋਈ ਸੈਲਫ ਡਿਫੈਂਸ 'ਚ ਬੰਦਾ ਆਪਣਾ ਬਚਾਅ ਕਰੇਗਾ ਹੀ। ਹੁਣ ਕੋਈ ਮੈਨੂੰ ਮਾਰਨ ਆਏਗਾ ਜਾਂ ਕਿਸੇ ਨੂੰ ਮਾਰਨ ਆਏਗਾ, ਇਹ ਪਹਿਲਾਂ ਬੰਦਾ ਆਪਣਾ ਬਚਾਅ ਹੀ ਕਰੂਗਾ। ਤਿੰਨ ਬੰਦੇ ਆਏ ਇਹਨੂੰ ਮਾਰਨ ਵਾਸਤੇ, ਜੇ ਸੋਚੋ ਤਿੰਨ ਬੰਦੇ ਆਏ ਇਹਨੂੰ ਮਾਰਨ ਵਾਸਤੇ ਤੇ ਉਹ ਇਕੱਲੇ ਨੇ ਫਿਰ ਵੀ ਆਪਣਾ ਬਚਾਅ ਜਿੰਨਾ ਹੋ ਸਕਦਾ ਉਹਨਾਂ ਕੀਤਾ ਵਾ। ਬਚਾਅ ਕਰਨ ਦੇ ਬਾਵਜੂਦ ਜੇਲ੍ਹ ਪ੍ਰਸ਼ਾਸਨ ਨੇ Sandeep Singh ਨੂੰ ਥਰਡ ਡਿਗਰੀ ਟੌਰਚਰ ਕੀਤਾ ਵਾ।
ਤੁਹਾਡਾ ਸੰਪਰਕ ਹੋ ਪਾਇਆ ਕਿ ਹੁਣ ਤੱਕ ਕੋਈ Sandeep Singh ਨਾਲ ਗੱਲਬਾਤ ਹੋਈ ਹੋਵੇ?
ਦੇਖੋ, Sandeep Singh ਨਾਲ ਮੇਰੇ ਆਪਣੇ ਸਰਕਲ ਦੇ ਹਿਸਾਬ ਨਾਲ ਮੈਂ ਹੁਣੇ ਮੇਰੀ ਗੱਲ ਹੋਈ ਹੈ।
Sandeep Singh.
ਹਾਂ, ਮੇਰਾ ਜਿਹੜਾ ਆਪਣਾ ਸਰਕਲ ਹੈ, ਜਿਸ ਤਰ੍ਹਾਂ ਮੈਂ ਗੱਲਬਾਤ ਕੀਤੀ ਆ, ਕੱਲ੍ਹ ਤਾਂ ਪੂਰਾ ਜ਼ੋਰ ਲਾਇਆ ਇਹਨੇ ਨਹੀਂ ਗੱਲਬਾਤ ਕਰਾਈ, ਆਪਣੇ ਸਰਕਲ ਦੇ ਹਿਸਾਬ ਨਾਲ ਹੀ ਗੱਲਬਾਤ ਕੀਤੀ Sandeep Singh ਨਾਲ। Sandeep Singh ਦੱਸਿਆ ਮੇਰਾ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ, ਥਰਡ ਡਿਗਰੀ ਟੌਰਚਰ ਕੀਤਾ ਵਾ ਤੇ ਮੇਰੇ ਕੇਸਾਂ ਦੀ ਵੀ ਬੇਅਦਬੀ ਕੀਤੀ ਗਈ ਹੈ ਅੰਦਰ।
ਅੱਛਾ,
ਬਹੁਤ ਬਹੁਤ ਜ਼ਿਆਦਾ ਉਹਨਾਂ ਨੂੰ ਇਸ ਟਾਈਮ 'ਤੇ ਇੰਨਾ ਕੱਲ੍ਹ ਦੇ ਚੱਕਰ ਆ ਰਹੇ ਨੇ ਤੇ ਨਾ ਇਹਨਾਂ ਨੇ ਉਹਨਾਂ ਨੂੰ ਕੋਈ ਟਰੀਟਮੈਂਟ ਨਹੀਂ ਮੈਡੀਕਲ ਦਿੰਦੇ ਪਏ।
ਮੈਡੀਕਲ।
ਹੁਣ ਤੁਸੀਂ ਗਏ ਸੀ ਕੋਰਟ ਦੇ ਵਿੱਚ ਗਏ ਸੀ, ਕੀ ਕੁਝ ਹੋਇਆ ਉੱਥੇ?
ਕੋਰਟ ਦੇ ਵਿੱਚ ਆਪਾਂ ਐਪਲੀਕੇਸ਼ਨ ਫਾਈਲ ਕੀਤੀ ਆ ਕਿ ਜਿਹੜੀ ਇਹ Sandeep Singh ਨੂੰ ਮਿਲਣ ਦੀ ਮੁਲਾਕਾਤ ਕੀਤੀ ਜਾਵੇ ਤੇ ਇੱਕ ਇਹਨਾਂ ਦਾ ਮੈਡੀਕਲ ਟਰੀਟਮੈਂਟ ਕੀਤਾ ਜਾਵੇ ਪ੍ਰੋਪਰ।
ਕੀ ਆਇਆ ਉੱਥੋਂ?
ਹਲੇ ਉਹ ਲੰਚ ਟਾਈਮ ਤੋਂ ਬਾਅਦ ਉਹਨੇ ਰਿਪੋਰਟ ਦੇਣੀ ਉਹਨਾਂ ਨੇ।
ਜਦ ਤੱਕ ਇੱਥੇ ਬੈਠੇ ਰਹੋਗੇ ਜਾਂ ਕੋਈ ਅਗਲਾ ਸਟੈਪ?
ਬਿਲਕੁਲ ਜੀ ਬਿਲਕੁਲ, ਨਾ ਨਾ ਨਾ, ਬਿਲਕੁਲ ਜੀ ਬਿਲਕੁਲ, ਇੱਥੇ ਬੈਠੇ ਰਵਾਂਗੇ। ਹੋ ਸਕੇ ਤਾਂ ਆਪਾਂ ਰੋਡ ਵੀ ਜਾਮ ਕਰਾਂਗੇ, ਕਿਉਂਕਿ ਜਿੰਨਾ ਚਿਰ ਤੱਕ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਹਰਕਤਾਂ ਕੀਤੀਆਂ ਨੇ ਉਹਨਾਂ 'ਤੇ ਕਾਨੂੰਨੀ ਕਾਰਵਾਈ ਉਹਨਾਂ ਤੇ ਨਹੀਂ ਹੁੰਦੀ, ਅਸੀਂ ਰੋਡ ਜਾਮ ਕਰਾਂਗੇ। ਅਸੀਂ ਇੱਥੇ ਬੈਠੇ ਰਵਾਂਗੇ ਓਨਾ ਚਿਰ।
ਇਹ ਪਹਿਲਾਂ ਵੀ ਗੱਲਬਾਤ ਹੁੰਦੀ ਰਹੀ ਕਿ ਲਾਗ ਡਾਟ ਸੀਗੀ ਆਪਸ ਦੇ ਵਿੱਚ ਜਾਂ ਕੁਝ ਬੋਲਦੇ ਰਹੇ ਨੇ ਇਹ ਤਿੰਨੋਂ ਹੀ ਜੋ ਇੰਸਪੈਕਟਰ ਨੇ, ਕੋਈ ਡੀਐਸਪੀ ਨੇ, ਇਹ ਪਹਿਲਾਂ ਕੁਝ ਬੋਲਦੇ ਰਹੇ ਨੇ ਤੁਹਾਡੇ ਤੱਕ ਜਦੋਂ ਪਰਿਵਾਰ ਨੇ ਮੁਲਾਕਾਤ ਕੀਤੀ ਹੋਵੇ, ਦੱਸਿਆ ਹੋਵੇ?
ਦੇਖੋ, ਇਹ ਪੁਲਿਸ ਪ੍ਰਸ਼ਾਸਨ ਨੂੰ ਬਥੇਰੀ ਵਾਰ ਕਹਿ ਚੁੱਕੇ ਸੀ, ਲਾਗ ਡਾਟ ਨਹੀਂ ਸੀ ਕੋਈ ਵੀ, ਤੇ ਨਾ ਹੀ ਇਹਨਾਂ ਨਾਲ ਕੋਈ ਸਾਡੀ ਪੁਰਾਣੀ ਕੋਈ ਨਿੱਜੀ ਕੋਈ ਗੱਲਬਾਤ, ਨਾ ਜਾਣ ਪਛਾਣ, ਨਾ ਕੁਛ। ਇਹ Sandeep Singh ਦੇ ਸਿੱਖੀ ਪਹਿਰਾਵੇ ਤੋਂ, ਜੋ Sandeep Singh ਨੇ ਜੋ ਮਹਾਰਾਜ ਦੀ ਕਿਰਪਾ ਨਾਲ ਪੰਥਕ ਰਵਾਇਤਾਂ ਅਨੁਸਾਰ ਜੋ ਵੀ ਮਹਾਰਾਜ ਦੀ ਸੇਵਾ ਲਿੱਤੀ ਆ, ਤੇ ਇਹ ਕਹਿੰਦੇ ਸੀ ਕਿ ਨਹੀਂ ਅਸੀਂ ਇਹੋ ਜਿਹੇ ਬੜੇ ਮਾਰੇ ਆ, ਇੰਨੇ ਅਸੀਂ ਕਤਲੇਆਮ ਕੀਤੇ ਕਿ ਗਿਣਤੀ ਨਹੀਂ ਹੈ, ਤੈਨੂੰ ਵੀ ਨਹੀਂ ਛੱਡਣਾ ਆਪਾਂ। ਇਹ ਗੱਲਾਂ ਕਹਿੰਦੇ ਰਹਿੰਦੇ ਹੁੰਦੇ ਸੀ। ਫਿਰ ਵੀ ਚਲੋ Sandeep Singh ਨੇ ਬਥੇਰੀ ਵਾਰ ਕਿਹਾ ਪੁਲਿਸ ਮੈਂ ਤੇ ਮੈਨੂੰ ਇੱਦਾਂ ਥ੍ਰੈਟ ਆ ਯਾਰ, ਕੱਲ੍ਹ ਨੂੰ ਕੋਈ ਉਹ ਉਨੀ ਕੀ ਕਰਨਗੇ, ਤੁਸੀਂ ਮੇਰੀ ਬੈਰਕ ਚੇਂਜ ਕਰ ਦਿਓ। ਪਹਿਲਾਂ ਨੇ ਪੁਲਿਸ ਮੁਲਾਜ਼ਮਾਂ ਨੂੰ ਕਿਹਾ, ਫਿਰ ਅਸੀਂ ਵੀ ਕਿਹਾ ਵਾ, ਅਸੀਂ ਲਿਖਤੀ ਐਪਲੀਕੇਸ਼ਨਾਂ ਤੱਕ ਦਿੱਤੀਆਂ ਵਾ, ADGP ਜੇਲ੍ਹਾਂ ਨੂੰ ਵੀ ਦਿੱਤੀ ਆ, ਜੇਲ੍ਹ ਸੁਪਰਡੈਂਟ ਨੂੰ ਵੀ ਦਿੱਤੀ ਆ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਤੇ। ਬਸ ਇਹ ਉਡੀਕਦੇ ਪਏ ਹੀ ਇਹ ਕੰਮ ਹੋਵੇ ਤੇ ਅਸੀਂ ਫੇਰ ਕੁਛ ਵੇਖੀਏ ਕਰੀਏ।
ਜਦੋਂ ਅੱਜ ਗੱਲਬਾਤ ਹੋਈ ਤਾਂ ਤੁਹਾਡੀ, ਤਾਂ ਉਹਨਾਂ ਦਾ ਕੀ ਕਹਿਣਾ ਸੀ ਉਸ ਦਿਨ ਕੀ ਹੋਇਆ? 10 ਤਰੀਕ ਨੂੰ 12 ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਹੋਇਆ ਕੀ ਹੈ ਉਸ ਦਿਨ?
ਇੰਨੀ ਲੰਬੀ ਚੌੜੀ ਨਹੀਂ ਗੱਲਬਾਤ ਹੋ ਚੋ ਬਿਲਕੁਲ। ਉਹਨਾਂ ਨੇ ਬਸ ਮੈਂ ਸਿਹਤ ਬਾਰੇ ਪੁੱਛਿਆ ਸੀ, ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ। ਇੰਨੀ ਲੰਬੀ ਚੌੜੀ ਗੱਲ ਨਹੀਂ। ਦੇਖੋ, ਜੋ ਮਿਲਾਉਣਗੇ ਫੇਰ ਹੀ ਆਪਾਂ ਪੂਰੀ ਗੱਲ ਪੁੱਛ ਸਕਦੇ ਉਹਨਾਂ ਦੇ ਕੋਲ।
ਹਲੇ ਇਲਾਜ ਚੱਲ ਰਿਹਾ ਅੰਦਰ, ਕੋਈ ਇਲਾਜ ਮਿਲਿਆ ਉਹਨਾਂ ਨੇ ਇਹ ਦੱਸਿਆ, ਟ੍ਰੀਟਮੈਂਟ ਮਿਲਿਆ?
ਨਹੀਂ, ਬਿਲਕੁਲ ਕੋਈ ਇਲਾਜ ਨਹੀਂ ਕਰ ਰਹੇ, ਕੋਈ ਕੁਛ ਨਹੀਂ ਕਰ ਰਹੇ। ਮੈਡੀਕਲ ਸੁਵਿਧਾ ਜੋ ਉਹਨੂੰ ਦੇਣੀਆਂ ਚਾਹੀਦੀਆਂ ਵਾ, ਕਿਉਂਕਿ ਇਹ ਉਹਦੀ ਜਾਨ ਮਾਲ ਦਾ ਨੁਕਸਾਨ ਹੋ ਸਕਦਾ ਵਾ। ਇਹਦੇ ਵਾਸਤੇ ਜ਼ਿੰਮੇਵਾਰ ਜੇਲ੍ਹ ਪ੍ਰਸ਼ਾਸਨ ਹੋਵੇਗਾ, ਸੁਪਰਡੈਂਟ ਮੇਨ ਜ਼ਿੰਮੇਵਾਰ ਹੋਵੇਗਾ, ਜੇਲ੍ਹ ਦਾ ਸੁਪਰਡੈਂਟ ਜਿਹਨੇ ਇਹ ਕੰਮ ਕਰਵਾਇਆ।
ਬਹੁਤ ਬਹੁਤ ਧੰਨਵਾਦ। ਬਿਲਕੁਲ ਇਸ ਵਕਤ ਸਿੱਖ ਜਥੇਬੰਦੀਆਂ ਹਰਦੀਪ ਸਿੰਘ ਜੋ ਕਿ Sandeep Singh ਦੇ ਭਾਈ ਨੇ, ਉਹ ਇਸ ਵਕਤ ਪਹੁੰਚੇ ਨੇ ਔਰ ਸਿੱਧੇ ਤੌਰ ਦੇ ਉੱਪਰ ਵੱਡੇ ਸਵਾਲ ਖੜੇ ਕਰ ਰਹੇ ਨੇ ਇਸ ਵਕਤ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਕਿ ਜੇਲ੍ਹ ਪ੍ਰਸ਼ਾਸਨ ਨੂੰ ਪਹਿਲਾਂ ਇਹ ਲਿਖਤ ਦੇ ਵਿੱਚ ਦਿੱਤਾ ਗਿਆ ਸੀ ਕਿ ਬੈਰਕ ਜਿਹੜਾ ਉਹ Sandeep Singh ਦਾ ਚੇਂਜ ਕਰ ਦਿੱਤਾ ਜਾਵੇ, ਲੇਕਿਨ ਉਸ ਤੋਂ ਬਾਅਦ ਵੀ ਜੇਲ੍ਹ ਪ੍ਰਸ਼ਾਸਨ ਨੇ ਇਸ ਬੈਰਕ ਨੂੰ ਚੇਂਜ ਨਹੀਂ ਕੀਤਾ, ਜਿਸ ਤੋਂ ਬਾਅਦ ਅੱਜ ਇਹ ਪੂਰਾ ਹਾਦਸਾ ਹੋਇਆ ਹੈਗਾ। ਔਰ ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਮੁਲਾਕਾਤ ਦਾ ਸਮਾਂ ਦਿੱਤਾ ਜਾਵੇ। ਹਾਲਾਂਕਿ ਹਰਦੀਪ ਸਿੰਘ ਇਹ ਕਹਿ ਰਹੇ ਨੇ ਕਿ ਮੇਰਾ ਸੰਪਰਕ ਹੋ ਸਕਿਆ, ਪ੍ਰਸ਼ਾਸਨ ਨੇ ਤੇ ਨਹੀਂ ਕਰਾਇਆ, ਲੇਕਿਨ ਆਪਣੇ ਪੱਧਰ ਦੇ ਉੱਪਰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਸੰਪਰਕ ਦੇ ਵਿੱਚ Sandeep Singh ਨੇ ਇਹ ਆਖਿਆ ਕਿ ਮੇਰੇ ਨਾਲ ਕੁੱਟਮਾਰ ਜ਼ਿਆਦਾ ਹੋਈ ਆ, ਥਰਡ ਡਿਗਰੀ ਤੱਕ ਮੇਰੇ ਨੂੰ ਜਿਹੜਾ ਉਹ ਦਿੱਤਾ ਗਿਆ ਹੈਗਾ ਔਰ ਇਲਾਜ ਦੀ ਮੰਗ ਕੀਤੀ ਜਾ ਰਹੀ ਹੈ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਲਦ ਤੋਂ ਜਲਦ ਸਾਡੇ ਪਰਿਵਾਰ ਨੂੰ ਉਹਨਾਂ ਦੇ ਨਾਲ ਮਿਲਾਇਆ ਜਾਵੇ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.